ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ ਚੱਲਾਂਗੇ। ਬਹੁਤ ਸੋਹਣਾ ਉੱਪਰ ਜਿਹੜਾ ਦਰਬਾਰ ਸਾਹਿਬ। ਕੰਮਾਂ ਕਾਰਾਂ 'ਚ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ ਤੇ ਆਪਾਂ ਉੱਥੇ ਮੁਰਾਦਾਂ ਪੂਰੀਆਂ ਹੁੰਦੀਆਂ, ਉੱਥੇ ਆ ਕੇ ਹਵਾਈ ਜਹਾਜ਼ ਵਗੈਰਾ ਉਹ ਚੜ੍ਹਾਉਂਦੇ ਹਨ। ਜਹਾਜ਼ ਦੇਖੋ, ਇੱਧਰ ਵੀ ਪਏ ਆ, ਉੱਧਰ ਵੀ ਪਏ ਸੀ ਪਰਲੇ ਪਾਸੇ। ਇਹ ਸਟੈਚੂ ਨੇ ਐਂ ਲੱਗਦਾ ਵੀ ਜਿਹੜੇ ਪਹਿਰਾ ਦੇ ਰਹੇ ਆ ਅਸਲ ਦੇ ਵਿੱਚ। ਤੇ ਆਓ ਸਿੰਘ ਜੀ ਦਾ ਹੀ ਸਥਾਨ ਆ, ਜਹਾਜ਼ ਵਗੈਰਾ ਦੇਖੋ ਚੜ੍ਹੇ ਹੋਏ ਆ। ਇਹ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਜੀ ਪ੍ਰਾਪਤ ਕਰੋ। ਤੇ ਸਾਹਮਣੇ ਲੰਗਰ ਹਾਲ ਚੱਲ। ਗੁਰਦੁਆਰਾ ਚੰਦ ਪੁਰਾਣਾ, ਸ਼ਹੀਦਾਂ ਦਾ ਗੁਰਦੁਆਰਾ, ਸੰਤ ਬਾਬਾ ਜਿਹੜੇ ਸੇਵਾਦਾਰ ਬੜੇ ਹੁੰਮ ਹੁਮਾ ਕੇ ਜਿਹੜੀ ਆ ਉਹ ਸੇਵਾ ਕਰਦੇ ਆ। ਮੈਂ ਅੱਜ ਤੁਹਾਨੂੰ ਦਰਸ਼ਨ ਕਰਾਵਾਂਗਾ ਗੁਰਦੁਆਰਾ ਸਾਹਿਬ ਚੰਦ ਪੁਰਾਣੇ। ਆਪ ਜੋ ਵੀ ਦਰਸ਼ਨ ਕਰ ਰਹੇ ਹੋ, ਤੁਸੀਂ ਬੜੇ ਵਡਭਾਗੀ ਹੋ ਜੋ ਮੇਰੀ ਇਸ ਵੀਡੀਓ ਰਾਹੀਂ ਗੁਰੂ ਘਰਾਂ ਦੇ ਜਿਹੜੇ ਦਰਸ਼ਨ ਕਰ ਰਹੇ ਹੋ। ਇਹ ਇੱਥੇ ਦਾ ਜੋੜਾ ਘਰ ਹੈਗਾ ਜੀ ਤੇ ਤੁਸੀਂ ਦੇਖ ਸਕਦੇ ਹੋ ਇੱਧਰ ਉੱਪਰ ਜਿਹੜਾ ਹੈ ਸਰੋਵਰ ਸਾਹਿਬ ਹੈ। ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ। ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ, ਤੁਹਾਨੂੰ ਦਰਸ਼ਨ ਕਰਾ। ਸਾਹਮਣੇ ਸੱਚਖੰਡ ਵਸੇ ਨਿਰੰਕਾਰ ਤੇ ਤੁਸੀਂ ਦਰਸ਼ਨ ਕਰੋ। ਤੇ ਜਿੱਥੇ ਜਾਇ ਬਹੇ ਮੇਰਾ ਸਤਿਗੁਰ ਸੋ ਥਾਨ ਸੁਹਾਵਾ ਰਾਮ ਰਾਜੇ। ਤੇ ਇਹਦੇ ਨਾਲ ਆਪਾਂ ਹੁਣ ਅੰਦਰ ਦਰਸ਼ਨ ਕਰਾਂਗੇ। ਤੇ ਇਹ ਹੈ ਜੀ Moga ਤੋਂ ਤਕਰੀਬਨ 8-10 ਕਿਲੋਮੀਟਰ ਹੈ ਬਠਿੰਡਾ ਰੋਡ ਤੇ, ਬਾਘਾ ਪੁਰਾਣਾ ਤੋਂ 5 ਕਿਲੋਮੀਟਰ ਪਹਿਲਾਂ ਹੈਗਾ। ਮੁੱਖ ਸੇਵਾਦਾਰ ਜਿਹੜੇ ਹੈਗੇ ਇੱਥੇ ਸੰਤ ਬਾਬਾ ਨਛੱਤਰ ਸਿੰਘ ਜੀ ਚੰਦ ਪੁਰਾਣਾ। ਤੇ ਸੰਗਤ ਤੁਸੀਂ ਦੇਖ ਸਕਦੇ ਹੋ ਨਤਮਸਤਕ ਹੋਣ ਲਈ ਜਿਹੜੀ ਆ ਰਹੀ ਆ। ਤੇ ਆਪਾਂ ਇੱਧਰ ਬਾਬਾ ਜੀ ਦੇ ਇੱਧਰ ਵੀ ਮੱਥਾ ਟੇਕਾਂਗੇ। ਤੁਸੀਂ ਇੱਥੇ ਦਰਸ਼ਨ ਕਰੋ ਸੰਗਤ ਜੀ, ਇਹ ਬਾਬਾ ਜੀ ਦਾ ਹੀ ਸਥਾਨ ਆ। ਧੰਨ ਧੰਨ ਬਾਬਾ ਸ਼ਹੀਦ ਤੇਗਾ ਸਿੰਘ ਜੀ ਦਾ ਇਹ ਉਹ ਸਥਾਨ ਆ। ਤੁਸੀਂ ਦਰਸ਼ਨ ਕਰੋ। ਤੇ ਇੱਧਰ ਆਪਾਂ ਨਿਸ਼ਾਨ ਸਾਹਿਬ ਦੇ ਨਤਮਸਤਕ ਹੋਵਾਂਗੇ ਤੇ ਦਰਸ਼ਨ ਕਰੋ ਜੀ। ਪਹਿਲਾਂ ਜਿਹੜਾ ਇਹ ਸਥਾਨ ਸੀ ਸਿਰਫ ਇੱਥੋਂ ਹੀ ਸ਼ੁਰੂ ਹੁੰਦਾ ਜਿੱਥੇ ਮੋਟਰਸਾਈਕਲ ਖੜਾ। ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਵੱਡੇ ਵੱਡੇ ਹਾਲ, ਇਹ ਹੁਣ ਬਣੇ ਨੇ। ਤੇ ਪਹਿਲਾਂ ਇਹ ਇੱਥੇ ਤੱਕ ਜਿਵੇਂ ਨਾਲੀ ਆ ਨਾ, ਨਾਲੀ ਤੱਕ ਹੀ ਹੁੰਦਾ ਸੀ ਜੀ ਗੁਰਦੁਆਰਾ ਸਾਹਿਬ ਦਾ ਜਿਹੜਾ ਵਿਊ ਆ। ਤੇ ਹੁਣ ਬਹੁਤ ਖੁੱਲ੍ਹਾ ਡੁੱਲ੍ਹਾ ਬਣ ਗਿਆ। ਕਾਫੀ ਦੇਰ ਬਾਅਦ ਮੈਂ ਇੱਥੇ ਨਤਮਸਤਕ ਹੋਣ ਲਈ ਆਇਆ ਤੇ ਆਪਾਂ ਅੰਦਰ ਗੁਰਦੁਆਰਾ ਸਾਹਿਬ ਚੱਲਾਂਗੇ, ਨਤਮਸਤਕ ਹੋਵਾਂਗੇ।
ਤੇ ਸਾਹਮਣੇ ਸੱਚਖੰਡ ਸਿਮਰਨ ਕਰਾਰ ਤੁਸੀਂ ਦੇਖ ਚੁੱਕੇ ਹੋ। ਤੇ ਇਧਰ ਸਾਹਮਣੇ ਲੈਫਟ ਸਾਈਡ ਤੇ ਜਿਹੜਾ ਲੰਗਰ ਹਾਲ ਆ ਤੇ ਆਪਾਂ ਹੁਣ ਨਤਮਸਤਕ ਹੋਵਾਂਗੇ, ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ ਚੱਲਾਂਗੇ। ਬਹੁਤ ਸੋਹਣਾ ਉੱਪਰ ਜਿਹੜਾ ਦਰਬਾਰ ਸਾਹਿਬ ਹੈਗਾ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਆ ਪ੍ਰਕਾਸ਼ ਨੇ, ਆਪਾਂ ਨਤਮਸਤਕ ਹੋਵਾਂਗੇ। ਆਓ ਤੁਸੀਂ ਵੀ ਜੁੜ ਬੈਠੇ ਹੋ ਮੇਰੇ ਨਾਲ ਤੇ ਆਓ ਦਰਸ਼ਨ ਕਰੀਏ ਤੇ ਆਪਣਾ ਜਿਹੜਾ ਜੀਵਨ ਸਫਲਾ ਕਰੀਏ ਜੀ। ਇਹ ਇੱਥੇ ਸ਼ਰਧਾਲੂ ਮੱਥਾ ਟੇਕਣ ਆਏ ਸਨ ਤੇ ਇਹਨਾਂ ਨੇ ਪੁੱਛਿਆ ਵੀ ਤੁਸੀਂ ਯੂਟਿਊਬਰ ਹੋ ਤੇ ਚੈਨਲ ਦੱਸੋ, ਤੇ ਇਹ ਹੁਣ ਜਿਹੜਾ ਮੇਰਾ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਨੇ। ਤੇ ਸ਼ਹੀਦ ਸਿੰਘਾਂ ਦਾ ਇਹ ਜਿਹੜਾ ਸਥਾਨ ਆ, ਸੰਗਤ ਹੁੰਮ ਹੁਮਾ ਕੇ ਇੱਥੇ ਪਹੁੰਚੀ ਹੋਈ ਆ ਤੇ ਆਓ ਦਰਸ਼ਨ ਕਰਾਂਗੇ, ਨਤਮਸਤਕ ਹੋਵਾਂਗੇ। ਤੁਹਾਡੇ ਜਿਹੜੇ ਵੀ ਕੋਈ ਵੀਡੀਓ ਦੇਖ ਰਿਹਾ, ਉਹਨਾਂ ਦੇ ਕੰਮਾਂ ਕਾਰਾਂ 'ਚ ਦਿਨ ਦੁੱਗਣੀ ਰਾਤ ਚੌਗੁਣੀ ਹੋਵੇ ਤੇ ਆਪਾਂ ਨਤਮਸਤਕ ਹੋਵਾਂਗੇ। ਤੇ ਦਰਸ਼ਨ ਕਰੋ ਸੰਗਤ ਜੀ, ਆਪਣਾ ਜੀਵਨ ਸਫਲਾ ਕਰੋ। ਤੇ ਬਹੁਤ ਸੋਹਣਾ ਸ਼ੀਸ਼ਿਆਂ ਦੇ ਨਾਲ ਜਿਹੜਾ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਛੱਤਾਂ ਦੇ ਵਿੱਚ ਵੀ ਜਿਹੜਾ ਸ਼ੀਸ਼ਾ ਹੀ ਜੜਿਆ ਹੋਇਆ। ਤੇ ਜਿਹੜੇ ਜਿਨ੍ਹਾਂ ਦੇ ਇੱਥੇ ਮੁਰਾਦਾਂ ਪੂਰੀਆਂ ਹੁੰਦੀਆਂ, ਉੱਥੇ ਆ ਕੇ ਹਵਾਈ ਜਹਾਜ਼ ਵਗੈਰਾ ਉਹ ਚੜ੍ਹਾਉਂਦੇ ਹਨ। ਤੇ ਤੁਸੀਂ ਦਰਸ਼ਨ ਵੀ ਕਰੋ। ਹਵਾਈ ਜਹਾਜ਼ ਦੇਖੋ ਕਾਫੀ ਪਏ ਨੇ ਇੱਥੇ। ਤੇ ਇਸ ਤੋਂ ਬਾਅਦ ਆਪਾਂ ਇਹ ਹੈ ਸੁੱਖ ਆਸਣ ਸਥਾਨ। ਇਸ ਨਤਮਸਤਕ ਹੋਣ ਤੋਂ ਬਾਅਦ ਆਪਾਂ ਹੁਣ ਬਾਹਰ ਚੱਲਦੇ ਹਾਂ ਜੀ। ਜਹਾਜ਼ ਦੇਖੋ ਇੱਧਰ ਵੀ ਪਏ ਆ, ਉੱਧਰ ਵੀ ਪਏ ਸੀ ਪਰਲੇ ਪਾਸੇ। ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਜਿਹੜਾ ਇਹ ਬਣਿਆ ਹੋਇਆ ਹੈਗਾ। ਤੁਸੀਂ ਦਰਸ਼ਨ ਕਰੋ ਤੇ ਆਪਣੇ ਮਨੋਕਾਮਨਾ ਜਿਹੜੀਆਂ ਉਹ ਪੂਰੀਆਂ ਕਰੋ ਜੀ। ਤੁਸੀਂ ਵਾਹਿਗੁਰੂ ਦੇ ਚਰਨਾਂ 'ਚ ਸਿੱਧੇ ਜੁੜ ਬੈਠੇ ਹੋ। ਤੁਹਾਡੇ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਦਿਨ ਕੰਮਾਂ ਕਾਰਾਂ ਦੇ ਦਿਨ ਦੁੱਗਣੀ ਰਾਤ ਚੌਗੁਣੀ ਕਰਨਗੇ। ਆਓ ਆਪਾਂ ਇਸ ਦੇ ਨਾਲ ਬਾਹਰ ਨਿਕਲਦੇ ਹਾਂ। ਤੇ ਸਾਹਮਣੇ ਮੈਂ ਉੱਪਰ ਦਰਬਾਰ ਸਾਹਿਬ ਦੇ ਬਾਹਰ ਆ ਗਿਆ ਤੇ ਉੱਤੋਂ ਤੁਸੀਂ ਜਿਹੜਾ ਹੈਗਾ ਵਿਊ ਦੇਖੋ, ਬੜਾ ਸੋਹਣਾ ਵਿਊ ਆ। ਬਾਹਰਲਾ ਮੇਨ ਜਿਹੜਾ ਦਰਵਾਜ਼ਾ ਹੈਗਾ ਤੇ ਉਹ ਤੁਸੀਂ ਦੇਖ ਸਕਦੇ ਹੋ। ਆਪਾਂ ਉਸ ਡਿਉਢੀ ਰਾਹੀਂ ਹੀ ਆਪਾਂ ਅੰਦਰ ਜਿਹੜਾ ਮੇਨ ਦਰਵਾਜ਼ਾ ਉੱਥੋਂ ਆਏ ਸਨ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਜਿਹੜਾ ਵਿਊ ਉਹ ਹੈ। ਤੇ ਸਾਹਮਣੇ ਉਹ ਬੱਸ ਜਾ ਰਹੀ ਹੈਗੀ ਆ, ਤੁਸੀਂ ਦੇਖ ਸਕਦੇ ਹੋ, ਉਹ ਮੋਗੇ ਨੂੰ ਜਾ ਰਹੀ ਹੈ ਤੇ ਸਾਹਮਣੇ ਜਿਹੜੀ ਕਾਰਾਂ ਉੱਧਰ ਨੂੰ ਜਾ ਰਹੀਆਂ, ਉਹ ਜਾ ਰਹੀਆਂ ਜੀ ਬਠਿੰਡਾ। ਆਹ ਦੇਖੋ ਜਾ ਰਹੀ ਹੈ ਨਾ, ਉੱਧਰ ਨੂੰ ਜਾ ਰਹੀਆਂ ਨੇ ਤੇ ਕੋਈ ਬੱਸ ਆ ਰਹੀ ਹੈ, ਕੋਈ ਜਾ ਰਹੀ ਆ। ਨਤਮਸਤਕ ਹੋਣ ਤੋਂ ਬਾਅਦ ਵਿੱਚ ਬਾਹਰ ਆ ਗਏ ਤੇ ਆਪਾਂ ਇਹ ਦੇਖ ਸਕਦੇ ਹੋ। ਤੇ ਹੁਣ ਆਪਾਂ ਇੱਥੋਂ ਬਾਬਾ ਜੀ ਤੋਂ ਪ੍ਰਸ਼ਾਦ ਲਵਾਂਗੇ। ਬਾਬਾ ਜੀ ਸਵਾਇਆ ਦਿਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ। ਬਹੁਤ ਸੋਹਣੇ ਜਿਹੜੇ ਪਾਰਕ ਇੱਥੇ ਬਣੇ ਹੋਏ ਨੇ।
ਪਿੱਪਲ ਬੋਹੜ ਦਾ ਦਰਖਤ ਵੀ ਪੁਰਾਣੇ ਜਿਹੜੇ ਇੱਥੇ ਲੱਗੇ ਹੋਏ ਨੇ। ਤੇ ਸਾਹਮਣੇ ਬਾਬਾ ਜੀ ਇੱਥੇ ਮੁੱਖ ਸੇਵਾਦਾਰ ਨੇ। ਸਾਹਮਣੇ ਤੁਸੀਂ ਸਿੰਘ ਸਾਹਿਬ ਖੜੇ ਦੇਖ ਰਹੇ ਹੋ, ਹੈ ਇਹ ਸਟੈਚੂ ਨੇ, ਐਂ ਲੱਗਦਾ ਵੀ ਜਿਹੜੇ ਪਹਿਰਾ ਦੇ ਰਹੇ ਆ ਅਸਲ ਦੇ ਵਿੱਚ। ਤੇ ਆਓ ਆਪਾਂ ਅੰਦਰ ਵੀ ਦਰਸ਼ਨ ਤੁਹਾਨੂੰ ਕਰਾ ਦਿੰਦੇ ਹਾਂ ਥੋੜੇ ਜਿਹੇ। ਸੱਚਖੰਡ ਸਾਹਿਬ ਤੁਸੀਂ ਸੰਗਤ ਜੀ ਦਰਸ਼ਨ ਕਰੋ। ਤੇ ਇੱਧਰ ਅਖੰਡ ਪਾਠ ਸਾਹਿਬ ਜਿਹੜੇ ਖੁੱਲੇ ਹੋਏ ਨੇ, ਉੱਧਰ ਬਾਬਾ ਜੀ ਪਾਠ ਕਰ ਰਹੇ ਆ, ਅੰਦਰ ਵੀ ਬਾਬਾ ਜੀ ਜਿਹੜੇ ਪਾਠ ਕਰ ਰਹੇ ਆ। ਚਲੋ ਇਸ ਤੋਂ ਬਾਅਦ ਆਪਾਂ ਨਤਮਸਤਕ ਹੋ ਗਏ ਆ। ਗੁਰੂ ਦੇ ਚਰਨਾਂ 'ਚ ਤੁਹਾਡੀ ਵੀ ਹਾਜ਼ਰੀਆਂ ਜਿਹੜੀਆਂ ਲੱਗ ਗਈਆਂ ਨੇ। ਆਓ ਆਪਾਂ ਤੇ ਇਹ ਹੈ ਮਹਾਰਾਜਾ ਰਣਜੀਤ ਸਿੰਘ ਜੀ ਦਾ ਦਰਬਾਰ, ਰਚਨਹਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਸ਼ਹੀਦ ਬਾਬਾ ਤੇਗਾ ਸਿੰਘ ਜੀ ਜੰਗ ਦੇ ਕਰਦੇ ਸਮੇਂ ਦੀਆਂ ਇਹ ਦ੍ਰਿਸ਼ ਫੋਟੋਆਂ ਨੇ। ਤੇ ਇਸ ਤਰ੍ਹਾਂ ਮੋਤੀ ਮਹਿਰੂ ਦੀ ਸੂਰਮਤਾਈ ਦੇਖ ਸਕਦੇ ਹੋ। ਤੇ ਅਨੇਕਾਂ ਪ੍ਰਕਾਰ ਦੀਆਂ ਇੱਥੇ ਜਿਹੜੀਆਂ ਅਜਾਇਬ ਘਰ ਇਹ ਬਣਿਆ ਹੋਇਆ ਤੇ ਤਸਵੀਰਾਂ ਤੁਸੀਂ ਵਿੱਚ ਲੱਗੀਆਂ ਹੋਈਆਂ ਨੇ। ਤੇ ਬਾਬਾ ਜੀ ਦੇ ਜਿਹੜੇ ਸਰੂਪ ਆ, ਮਾਤਾ ਗੁਜਰ ਕੌਰ ਜੀ, ਧੰਨ ਧੰਨ ਛੋਟੇ ਸਾਹਿਬਜ਼ਾਦੇ, ਉਹਨਾਂ ਦੀਆਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਨੇ। ਸੰਗਤ, ਜਿਹੜੀ ਇਹ ਵੀਡੀਓ ਹੈ ਜਿਹੜੀ ਇਹ ਲੰਬੀ ਹੋ ਜਾਏਗੀ, ਪਲੀਜ਼ ਇਹਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ। ਬਹੁਤ ਜਿਹੜੇ ਤੁਸੀਂ ਦੇਖ ਰਹੇ ਹੋ ਕਰਮਾਂ ਵਾਲੇ ਹੋ, ਜਿਹੜੇ ਮੇਰੀ ਇਸ ਵੀਡੀਓ ਰਾਹੀਂ ਇਸ ਸਥਾਨ ਦੇ ਜਿਹੜੇ ਦਰਸ਼ਨ ਕਰ ਰਹੇ ਹੋ। ਤੇ ਆਓ ਆਪਾਂ ਇੱਧਰ ਵੀ ਧੰਨ ਧੰਨ ਸ਼ਹੀਦ ਬਾਬਾ ਤੇਗਾ ਸਿੰਘ ਜੀ ਦਾ ਜਿਹੜਾ ਸਥਾਨ ਆ, ਉਹਦੇ ਆਪਾਂ ਦਰਸ਼ਨ ਕਰੀਏ। ਨੇ ਜਿਹੜਾ ਸਰੂਪ ਤੁਸੀਂ ਦੇਖ ਸਕਦੇ ਹੋ ਧੰਨ ਧੰਨ ਬਾਬਾ ਤੇਗਾ ਸਿੰਘ ਜੀ ਦਾ, ਤੇ ਸ਼ਬਦ ਇੱਧਰ ਚੱਲ ਰਹੇ ਆ। ਤੇ ਇਹ ਧੰਨ ਧੰਨ ਸ਼ਹੀਦ ਬਾਬਾ ਤੇਗਾ ਸਿੰਘ ਜੀ ਦਾ ਹੀ ਸਥਾਨ ਆ। ਜਹਾਜ਼ ਵਗੈਰਾ ਦੇਖੋ ਚੜ੍ਹੇ ਹੋਏ ਆ ਤੇ ਕਾਫੀ ਸੋਹਣਾ ਸਥਾਨ ਬਣਿਆ ਹੋਇਆ ਹੈਗਾ। ਇੱਥੇ ਮੁੱਖ ਸੇਵਾਦਾਰ ਨੇ ਇਸ ਸਥਾਨ ਦੇ, ਇਸ ਥਾਂ ਦੇ, ਉਹ ਜਿਹੜੇ ਸੰਤ ਬਾਬਾ ਗੁਰਦੀਪ ਸਿੰਘ ਜੀ, ਸੋਮਵਾਰ, ਮੰਗਲਵਾਰ ਤੇ ਬੁੱਧਵਾਰ ਸੰਗਤਾਂ ਨੂੰ ਨਹੀਂ ਮਿਲਦੇ। ਬਾਕੀ ਸਾਰੇ ਦਿਨ ਸਵੇਰੇ 8 ਵਜੇ ਤੋਂ ਸ਼ਾਮ 5 ਵਜੇ ਤੱਕ ਬਚਨ ਵਿਲਾਸ ਹੁੰਦੇ ਰਹਿੰਦੇ ਹਨ। ਇਹ ਗੁਰੂ ਜੀ ਦਾ ਖੂਹ ਹੈ ਪੁਰਾਤਨ। ਸਾਹਮਣੇ ਜੋਤ ਸਾਹਿਬ ਜੀ ਦਰਸ਼ਨ ਕਰ ਲਓ ਤੇ ਗੁਰੂ ਸਾਹਿਬ ਤੁਹਾਨੂੰ ਚੜ੍ਹਦੀਆਂ ਕਲਾਂ ਜਿਹੜੀਆਂ ਬਖਸ਼ਿਸ਼ ਕਰਨ। ਸੰਗਤ ਜੀ, ਇਸ ਸਥਾਨ ਦੇ ਤੁਸੀਂ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਤੁਸੀਂ ਦਰਸ਼ਨ ਕਰੋ ਗੁਰਦੁਆਰਾ ਸਾਹਿਬ Chand Purana, ਜ਼ਿਲ੍ਹਾ ਮੋਗਾ। ਤੁਹਾਨੂੰ ਮੈਂ ਦੂਸਰੇ ਪਾਸਿਓਂ ਵੀ ਦਿਖਾ ਲਿਆ ਸੀ। ਧੰਨ ਧੰਨ ਬਾਬਾ ਸ਼ਹੀਦ ਬਾਬਾ ਤੇਗਾ ਸਿੰਘ ਜੀ ਦੇ ਸਥਾਨ ਨੇ ਤੇ ਉੱਪਰ ਲਿਖਿਆ ਵੀ ਹੋਇਆ ਕਿ ਇਹ ਪੁਰਾਤਨ ਜਿਹੜੀ ਬੇਰੀ ਆ, ਇਹਦੇ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਜੀ ਪ੍ਰਾਪਤ ਕਰੋ। ਤੇ ਸਾਹਮਣੇ ਲੰਗਰ ਹਾਲ, ਆਪਾਂ ਚੱਲਾਂਗੇ। ਅੰਗੀਠਾ ਸਾਹਿਬ ਸੱਚਖੰਡ ਵਾਸੀ ਸੰਤ ਬਾਬਾ ਨਛੱਤਰ ਸਿੰਘ ਜੀ ਦਾ, ਉਹਦੇ ਵੀ ਤੁਹਾਨੂੰ ਮੈਂ ਦਰਸ਼ਨ ਕਰਾਵਾਂਗਾ ਜੀ। ਗੁਰਦੁਆਰਾ ਸਾਹਿਬ ਦਾ ਲੰਗਰ ਹਾਲ, ਜਿੱਥੇ ਸੰਗਤਾਂ ਜਿਹੜੀਆਂ ਨੇ ਪੰਗਤ ਵਿੱਚ ਬੈਠ ਕੇ ਲੰਗਰ ਛਕ ਰਹੀਆਂ ਨੇ ਤੇ ਬਾਬਾ ਜੀ ਜਿਹੜੇ ਸੇਵਾ ਕਰ ਰਹੇ ਆ ਪ੍ਰਸ਼ਾਦਿਆਂ ਦੀ। ਤੇ ਤੁਸੀਂ ਦੇਖ ਸਕਦੇ ਹੋ ਸੰਗਤਾਂ ਹੁੰਮ ਹੁਮਾ ਕੇ ਜਿਹੜੀਆਂ ਪਹੁੰਚ ਰਹੀਆਂ ਨੇ। ਇਹ ਪਾਣੀ ਦੇ ਟੈਂਕ ਨਾਲ ਕੂਲਰ ਲੱਗੇ ਹੋਏ ਨੇ ਤੇ ਠੰਡਾ ਪਾਣੀ ਹੈਗਾ ਜਲ ਜਿਹੜਾ ਵਰਤਾ ਰਹੇ ਨੇ। ਤੇ ਦੋ ਦੋ ਤਰ੍ਹਾਂ ਦੀਆਂ ਸਬਜ਼ੀਆਂ, ਚੌਲ, ਹਾਂਜੀ, ਆਲੂਆਂ ਦੀ ਸਬਜ਼ੀ, ਆਲੂ ਪਕੌੜੇ, ਕੜ੍ਹੀ, ਇਸ ਤਰ੍ਹਾਂ ਦੇ ਜਿਹੜੇ ਇੱਥੇ ਸਬਜ਼ੀਆਂ ਬਣੀਆਂ ਹੋਈਆਂ। ਸੰਗਤ ਹਰ ਵੇਲੇ ਜਿਹੜਾ ਇੱਥੇ ਪ੍ਰਸ਼ਾਦਾ ਛਕਦੀ ਰਹਿੰਦੀ ਆ। ਤੇ ਜੇ ਤੁਸੀਂ ਇੱਥੇ ਆਉਣਾ ਹੋਵੇ, ਤੁਸੀਂ ਇੱਥੇ ਆ ਕੇ ਠਹਿਰ ਵੀ ਸਕਦੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਇਹ ਗੁਰਦੁਆਰਾ ਚੰਦ ਪੁਰਾਣਾ ਸ਼ਹੀਦਾਂ ਦਾ ਗੁਰਦੁਆਰਾ, ਸੰਤ ਬਾਬਾ ਸ਼ਹੀਦ ਤੇਗਾ ਸਿੰਘ ਜੀ, ਇਹ ਉਹਨਾਂ ਦਾ ਇਹ ਜਿਹੜਾ ਅਸਥਾਨ ਆ। ਇਹ ਬਹੁਤ ਵਿਸ਼ਾਲ ਲੰਗਰ ਹਾਲ ਆ। ਤੇ ਤੁਹਾਨੂੰ ਆ ਦੱਸਿਆ ਸੀ ਕਿ ਜਿਹੜਾ ਇਧਰਲੇ ਪਾਸੇ ਇਹ ਜਗ੍ਹਾ ਹੋਰ ਇਹਨਾਂ ਨੂੰ ਮਿਲ ਗਈ ਹੈ ਤੇ ਇਹਨਾਂ ਨੇ ਕਾਫੀ ਵੱਡਾ ਐਕਸਟੈਂਡ ਕਰ ਦਿੱਤਾ ਹੈਗਾ, ਤੁਸੀਂ ਦੇਖ ਹੀ ਰਹੇ ਹੋ। ਤੇ ਇਸ ਦੇ ਨਾਲ ਹੀ ਅੱਗੇ ਚੱਲਦੇ ਹਾਂ ਜੀ। ਤੇ ਜਿਹੜੇ ਸੇਵਾਦਾਰ ਬੜੇ ਹੁੰਮ ਹੁਮਾ ਕੇ ਜਿਹੜੀ ਆ ਸੇਵਾ ਕਰਦੇ ਆ, ਬਹੁਤ ਅੱਛੇ ਲੱਗ ਰਹੇ ਆ ਮੈਨੂੰ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਜਿਹੜਾ ਇੱਧਰ ਬਣਿਆ ਹੋਇਆ ਹੈਗਾ ਬਰਤਨ ਧੋਣ ਲਈ। ਤੇ ਇੱਥੋਂ ਜਿਹੜੇ ਆ ਤੁਸੀਂ ਲੰਗਰ ਛਕਣ ਲਈ ਬਰਤਨ ਜਿਹੜੇ ਆ ਲਓਗੇ ਤੇ ਇੱਥੇ ਆ ਕੇ ਆਪਾਂ ਜਿਹੜੇ ਆ ਵਾਸ਼ ਕਰਕੇ ਤੇ ਫਿਰ ਇਹਦੇ ਵਿੱਚ ਟਿਕਾ ਦੇਣੇ ਹੁੰਦੇ ਆ। ਤੇ ਬਹੁਤ ਅੱਛੀ ਲੋਕੇਸ਼ਨ ਹੈ। ਤੇ ਸਾਹਮਣੇ ਜਿਹੜਾ ਬਾਬਾ ਜੀ ਦਾ ਸੱਚਖੰਡ ਵਾਸੀ ਉਧਰ ਗੁਰਦੁਆਰਾ ਸਾਹਿਬ ਆ ਤੇ ਉੱਥੇ ਜਗਮਗ ਵਗੈਰਾ ਜਿਹੜੀ ਆ ਹੋ ਰਹੀ ਆ। ਇੱਧਰ ਜਿਹੜੇ ਲੰਗਰ ਗੁਰੂ ਦੇ ਚੱਲਦੇ ਪਏ ਆ। ਤੇ ਜਦੋਂ ਵੀ ਤੁਸੀਂ ਇੱਥੇ ਛਕਣਾ ਹੋਵੇ ਜਾਂ ਰਹਿਣਾ ਵੀ ਹੋਵੇ, ਤੁਹਾਨੂੰ ਇੱਥੇ ਰਿਹਾਇਸ਼ ਵੀ ਮਿਲੇਗੀ। ਤੇ ਆਪਾਂ ਸੱਚਖੰਡ ਵਾਸੀ ਸੰਤ ਬਾਬਾ ਨਛੱਤਰ ਸਿੰਘ ਜੀ ਦੇ ਅੰਗੀਠਾ ਸਾਹਿਬ ਵੱਲ ਚੱਲਦੇ ਹਾਂ, ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਂਦੇ ਹਾਂ। ਇਹ ਹੈ ਅੰਗੀਠਾ ਸਾਹਿਬ, ਤੁਸੀਂ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰੋ। ਅੰਦਰ ਪਾਠ ਚੱਲ ਰਹੇ ਨੇ, ਤੁਸੀਂ ਦਰਸ਼ਨ ਕਰੋ, ਖੁਸ਼ੀਆਂ ਪ੍ਰਾਪਤ ਕਰੋ। ਇੱਧਰ ਜਿਹੜੇ ਹੈ ਪਾਰਕ ਬੜੇ ਸੁੰਦਰ ਬਣੇ ਹੋਏ ਆ, ਮੋਰ ਹੈ ਜੀ, ਹਿਰਨ ਹੈਗੇ ਆ, ਬਹੁਤ ਸੋਹਣੇ ਇਸ ਸਥਾਨ, ਉਹ ਕੰਗਾਰੂ ਜੀ, ਤੇ ਬਹੁਤ ਸੋਹਣੇ ਜਿਹੜੇ ਪਾਰਕ ਬਣੇ ਹੋਏ ਆ। ਇਹ ਵੀ ਦੇਖੋ ਚੀਤਾ, ਉੱਪਰ ਮੌਂਕੀ ਬੈਠੇ ਆ ਆਰਟੀਫਿਸ਼ਲ ਸਾਰੇ, ਤੇ ਇੱਧਰ ਖਰਗੋਸ਼।
ਮੰਕੀ ਬੈਠੇ ਆ ਆਰਟੀਫਿਸ਼ਲ ਸਾਰੇ, ਇੱਧਰ ਖਰਗੋਸ਼। ਇੱਧਰ ਵੀ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਗਲੇ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ, ਨਵੀਂ ਵੀਡੀਓ ਦੇ ਨਾਲ ਅਗਲੇ ਵਾਰ ਮਿਲਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ।